ਸਰਪੰਚ ਸਾਹਿਬ ਸਾਡੇ ਵਧਾਈ ਦੇ ਪਾਤਰ ਆ, ਕਿੱਥੇ ਆ? ਇਸ ਵੀਰ ਦੇ ਲਈ ਜ਼ੋਰਦਾਰ ਤਾੜੀਆਂ ਜੀ, ਜਿਹਨੇ ਮੂਹਰੇ ਲੱਗ ਕੇ ਇਸ ਮੁਹਿੰਮ ਦਾ ਝੰਡਾ ਜਿੰਦਾਬਾਦ।
ਸ਼ੁਰੂ ਕੀਤਾ ਸੀਗਾ ਇਹ ਅਗਵਾੜ ਦੇ ਬੰਦਿਆਂ ਨੇ ਜਾਂ ਅਸੀਂ ਕੀਤਾ ਸੀਗਾ ਸ਼ੁਰੂ। ਇਹ ਕਿਸੇ ਪਾਰਟੀ ਦਾ ਇਸ ਗੱਲ ਨਾਲ ਕੋਈ ਤਾਲੁਕ ਨਹੀਂਗਾ। ਕਿਸੇ ਐਮਐਲਏ ਸਾਹਿਬ ਦਾ ਨਾਂ ਲੈਣ ਦੀ ਲੋੜ ਨਹੀਂ, ਐਮਐਲਏ ਸਾਹਿਬ ਖੁਦ Interested ਆ ਉਹਨਾਂ ਦੇ। ਅਸੀਂ ਚਾਹੇ congress ਨਾਲ ਸੰਬੰਧ।
ਇੱਥੋਂ ਲਗਾਤਾਰ ਜੋ ਕੂੜਾ ਚੱਕਿਆ ਜਾ ਰਿਹਾ ਹੈਗਾ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੀਆਂ ਅੱਖਾਂ ਖੁੱਲੀਆਂ ਹੈਗੀਆਂ, ਕਿਉਂਕਿ ਕੱਲ੍ਹ ਵੀ ਟੀਚਰ ਸਾਹਿਬਾਨ ਵੀ ਪਹੁੰਚੇ ਸੀਗੇ, ਸਵਾਮੀ ਰੂਪਚੰਦ ਜੈਨ ਦੇ ਪ੍ਰਿੰਸੀਪਲ ਅਤੇ ਰੂਪ ਵਾਟਿਕਾ ਸਕੂਲ ਦੇ ਵੀ ਪ੍ਰਿੰਸੀਪਲ। ਉਹਦੇ ਵਿੱਚ ਜੋ ਧਰਨਾ ਲੱਗਿਆ ਹੈਗਾ ਡਿਸਪੋਜ਼ਲ ਰੋਡ ਤੇ, ਜੋ ਕੂੜੇ ਦਾ ਡੰਪ ਹੈਗਾ ਉਸ ਨੂੰ ਚੁਕਾਉਣ ਦੇ ਲਈ ਜੋ ਨਗਰ ਕੌਂਸਲ ਵੱਲੋਂ ਜੇਸੀਬੀ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ ਆ, ਜੇਸੀਬੀ ਖੜੀ ਹੈਗੀ ਆ। ਕੱਲ ਦੇ ਇੱਥੋਂ ਲਗਾਤਾਰ ਜੋ ਕੂੜਾ ਚੱਕਿਆ ਜਾ ਰਿਹਾ ਹੈਗਾ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੀਆਂ ਅੱਖਾਂ ਖੁੱਲੀਆਂ ਹੈਗੀਆਂ, ਕਿਉਂਕਿ Jagraon ਵਾਸੀ ਇੱਥੇ ਤਿੰਨ ਦਿਨਾਂ ਤੋਂ ਧਰਨੇ ਤੇ ਬੈਠੇ ਹੈਗੇ ਆ। ਮੇਨ ਅੱਜ ਇਸ ਧਰਨੇ ਦੇ ਵਿੱਚ ਸ੍ਰੀ ਗੇਜਾ ਰਾਮ ਜੀ, ਹੋਰ ਆਗੂ ਜੋ ਬਹੁਤ ਸਾਰੇ ਬੈਠੇ ਹੈਗੇ ਆ। ਮੇਨ ਇਹਦੇ ਵਿੱਚ ਅੱਜ ਸਕੂਲ ਦੇ ਪ੍ਰਿੰਸੀਪਲ ਵੀ, ਟੀਚਰ ਸਾਹਿਬਾਨ ਵੀ ਪਹੁੰਚੇ ਸੀਗੇ, ਸਵਾਮੀ ਰੂਪਚੰਦ ਜੈਨ ਦੇ ਪ੍ਰਿੰਸੀਪਲ ਅਤੇ ਰੂਪ ਵਾਟਿਕਾ ਸਕੂਲ ਦੇ ਵੀ ਪ੍ਰਿੰਸੀਪਲ, ਕਿਉਂਕਿ ਇਹ ਜੋ ਕੂੜੇ ਦਾ ਡੰਪ ਤੁਸੀਂ ਵੇਖ ਰਹੇ ਹੈਗੇ ਆ, ਉਹਦੇ ਸਾਹਮਣੇ ਬਿਲਕੁਲ ਉਹਦੇ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਜਿਹੜੀ ਦੀਵਾਰ ਹੈਗੀ ਆ, ਇਹ ਇਹ ਦੋ ਦੋ ਸਕੂਲਾਂ ਦੀ ਸਾਂਝੀ ਗਰਾਊਂਡ ਹੈਗੀ ਆ, ਸਵਾਮੀ ਰੂਪਚੰਦ ਜੈਨ ਤੇ ਰੂਪ ਵਾਟਿਕਾ ਦੀ। ਬੱਚਿਆਂ ਨੂੰ ਖੇਡਣ ਲਈ ਇਹ ਗਰਾਊਂਡ ਹੈਗੀ ਆ, ਪਰ
ਇਹ ਵੀ ਕੋਈ ਪੋਲੀਟੀਕਲ ਮੁੱਦਾ ਨਹੀਂ ਹੈ, ਸਿਰਫ ਇੰਨਾ ਦੇਖੋ ਉਧਰ ਅਗਰ ਤੁਸੀਂ ਕੈਮਰਾ ਘੁਮਾਓ, ਸਾਡਾ ਗਰਾਊਂਡ ਹੈ। ਹਾਂਜੀ ਹਾਂਜੀ। ਬੱਚੇ ਸਾਨੂੰ ਪੁੱਛਦੇ ਨੇ ਕਿ ਅਸੀਂ ਗਰਾਊਂਡ 'ਚ ਕਿਉਂ ਨਹੀਂ ਸਾਨੂੰ ਲੈ ਕੇ ਜਾ ਰਹੇ, ਕਿੱਥੋਂ ਲੈ ਕੇ ਜਾਈਏ? ਇੱਥੋਂ ਹੀ ਬੱਚੇ ਰੋਜ਼ ਨਿਕਲ ਕੇ ਆਉਂਦੇ ਨੇ। ਅਸੀਂ ਕੀ ਐਸਐਸਟੀ ਦੇ ਚੈਪਟਰ 'ਚ ਨਗਰ ਕੌਂਸਲ ਹੈ, ਅਸੀਂ ਕੀ ਚੈਪਟਰ ਉਸ ਨੂੰ ਐਕਸਪਲੇਨ ਕਰੀਏ? ਕਿਉਂਕਿ ਉਹ ਸਾਨੂੰ ਅੱਗੋਂ ਕੁਐਸਚਨ ਕਰ ਰਹੇ ਨੇ ਕਿ ਮੈਡਮ ਇੱਥੇ ਇੱਥੇ ਕਿਉਂ ਨਹੀਂ ਮਸਲਾ ਹੱਲ ਹੋ ਰਿਹਾ।
ਵਾਕਈ ਬਾਈ ਜੀ, ਇੱਕ ਮਿੰਟ ਤੁਹਾਨੂੰ ਥੋੜਾ ਲੈਣਾ।
ਔਰ ਸਭ ਤੋਂ ਜਿਹੜੀ ਬਹੁਤ ਡੇਂਜਰਸ ਗੱਲ ਹੈ ਜਿਹੜੀ, ਪਲੀਜ਼ ਉਹਨੂੰ ਹਾਈਲਾਈਟ ਜ਼ਰੂਰ ਕਰਿਓ ਕਿ ਸਾਡੇ ਬੱਚੇ ਤੇ ਸਾਡੇ ਪੇਰੈਂਟਸ, ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹ ਕਹਿੰਦੇ ਵੀ ਜੇ ਕੁਝ ਨਾ ਹੱਲ ਹੋਇਆ ਤੇ ਅਸੀਂ ਆਪ ਆਵਾਂਗੇ ਆਪਣੇ ਬੱਚਿਆਂ ਨੂੰ ਲੈ ਕੇ, ਸਾਡੇ ਟੀਚਰਸ ਆਣਗੇ ਤੇ ਅਸੀਂ ਆਪ ਹੀ ਚੁੱਕ ਕੇ ਕਿਤੇ ਨਾ ਕਿਤੇ ਸੁੱਟਣ ਦਾ ਇੰਤਜ਼ਾਮ ਕਰਾਂਗੇ ਫਿਰ, ਜੇ ਇੰਨੀ ਮਾੜੀ ਹਾਲਾਤ ਹੋ ਗਈ ਕਿ ਜੇ ਤੁਸੀਂ ਨਹੀਂ ਚੱਕੋਗੇ।
ਵਾਕਈ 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 ਵਾਕਈ।
ਸੋ ਸਾਡੇ ਬੱਚਿਆਂ ਦੇ ਪੇਰੈਂਟਸ ਵੀ ਇਸ ਗੰਦਗੀ 'ਚ ਹੱਥ ਪਾਉਣ ਨੂੰ ਤਿਆਰ ਨੇ ਜੇ ਕੋਈ ਮਸਲਾ ਪਬਲਿਕ ਹੱਲ ਨਾ ਹੋਇਆ ਤਾਂ। ਸੋ ਪਲੀਜ਼ ਸਾਡੇ ਵੱਲੋਂ ਰਿਕੁਐਸਟ ਹੈ, ਇਸ ਮੁਹਿੰਮ ਨੂੰ ਅੱਗੇ ਵਧਾਓ। ਐਜ਼ ਇੱਥੋਂ ਦੇ ਵਾਸੀ, ਨਾ ਕਿ ਕਿਸੇ ਅੱਗੇ ਅਗੇਨ ਪੋਲੀਟੀਕਲ ਪਾਰਟੀ ਨੂੰ ਕਿਸੇ ਅਸੀਂ ਟਾਰਗੇਟ ਨਹੀਂ ਕਰਦੇ। ਅਸੀਂ ਤਾਂ ਇੱਕ ਇਸ ਮੁਹਿੰਮ ਦੇ ਵਿੱਚ ਸਾਥ ਦੇਣ ਆਏ ਹਾਂ, ਕਿਉਂਕਿ ਇੱਧਰੋਂ ਰੂਪ ਵਾਟਿਕਾ, ਇੱਧਰ ਅਨੁਵਰਤ ਸਕੂਲ ਹੈ, ਮੰਦਿਰ ਹੈ, ਗਊਸ਼ਾਲਾ ਹੈ, ਉਧਰੋਂ ਸਵਾਮੀ ਰੂਪਚੰਦ ਜੈਨ ਸਕੂਲ ਦਾ ਗਰਾਊਂਡ ਹੈ ਤੇ ਸਾਰੇ ਹੀ ਅਫੈਕਟਡ ਹੋ ਰਹੇ ਨੇ। ਇਧਰੋਂ ਸ਼ਿਵਾਲਿਕ ਸਕੂਲ ਦਾ ਸਾਰਾ ਸਟਾਫ ਆਇਆ ਹੋਇਆ। ਦੇਖੋ, ਅਸੀਂ ਸਾਰੇ ਆਪਸ 'ਚ ਪਬਲਿਕਲੀ ਬਹੁਤ ਡਿਸਕਸ ਕਰਦੇ ਹਾਂ ਇਸ ਚੀਜ਼ ਨੂੰ, ਪਰ ਅੱਜ ਸਾਨੂੰ ਮੌਕਾ ਮਿਲਿਆ ਕਿ ਅਸੀਂ ਵੀ ਆ ਕੇ ਆਪਣੀ ਗੱਲ ਰੱਖ ਸਕੀਏ। Thank you.
ਇਸ ਦੀ ਵਰਤੋਂ ਨਹੀਂ ਕੀਤੀ ਜਾ ਰਹੀ ਕਿਉਂਕਿ ਜੋ ਕੂੜੇ ਦਾ ਡੰਪ ਹੈਗਾ ਉਸ ਦੀ ਗੰਦਗੀ ਤੇ ਬਦਬੂ ਪੂਰੀ ਹੈਗੀ। ਅਸੀਂ ਵੀ ਖੜੇ ਹੈਗੇ ਆ ਤੇ ਬਹੁਤ ਮੁਸ਼ਕਲ ਦੇ ਨਾਲ ਇਹ ਵੀਡੀਓ ਬਣਾ ਰਹੇ ਹੈਗੇ ਆ। ਬਾਰ-ਬਾਰ ਪ੍ਰਸ਼ਾਸਨ ਨੂੰ Jagraon ਵਾਸੀਆਂ ਨੇ ਕਿਹਾ ਵੀ ਕੂੜੇ ਦਾ ਡੰਪ ਚੱਕਿਆ ਜਾਵੇ, ਪਰ ਕਿਤੇ ਨਾ ਕਿਤੇ ਨਗਰ ਕੌਂਸਲ ਇਸ ਦੇ ਸੰਬੰਧ ਦੇ ਵਿੱਚ ਫੇਲ ਹੋਈ ਹੈਗੀ ਆ। ਦੂਜੀ ਵੱਡੀ ਗੱਲ ਇਸ ਦੇ ਵਿੱਚ ਅੱਜ ਭਾਰਤਵਾਜ ਵੀ ਇਸ ਧਰਨੇ ਦੇ ਵਿੱਚ ਬੈਠੇ ਹੈਗੇ, ਉਹਨਾਂ ਨੇ ਕਿਹਾ ਹੈਗਾ ਬਿਆਨਾਂ ਦੇ ਵਿੱਚ ਵੀ ਇਸ ਮਾਮਲੇ ਨੂੰ ਕੋਈ ਰਾਜਨੀਤਿਕ ਤੂਲ ਨਾ ਦਿੱਤੀ ਜਾਵੇ। MLA Sarvjit kaur Manuke ਵੀ ਇਸ ਦੇ ਵਿੱਚ ਪੂਰੇ ਤੌਰ ਤੇ ਕਹਿ ਰਿਹਾ Interested ਆ ਇਸ ਕੂੜੇ ਨੂੰ ਚੁਕਾਉਣ ਲਈ, ਇਹ ਨਹੀਂ ਹੈਗਾ ਵੀ mla ਨਹੀਂ Interested ਹੈਗੀ। ਇਹ ਵੱਡੀ ਗੱਲ ਭਾਰਤਵਾਜ ਜੀ ਨੇ ਕਹੀ ਹੈਗੀ ਆ।
ਬੇਨਤੀ ਹੈ, ਜਿਹੜਾ ਇਹ ਧਰਨਾ ਸ਼ੁਰੂ ਕੀਤਾ ਸੀਗਾ ਇਹ ਅਗਵਾੜ ਦੇ ਬੰਦਿਆਂ ਨੇ ਜਾਂ ਅਸੀਂ ਕੀਤਾ ਸੀਗਾ ਸ਼ੁਰੂ, ਇਹ ਕਿਸੇ ਪਾਰਟੀ ਦਾ ਇਸ ਗੱਲ ਨਾਲ ਕੋਈ ਤਾਲੁਕ ਨਹੀਂਗਾ। ਕਿਸੇ MLA ਸਾਹਿਬ ਦਾ ਨਾਂ ਲੈਣ ਦੀ ਲੋੜ ਨਹੀਂ, MLA ਸਾਹਿਬ ਖੁਦ Interested ਆ। ਉਹਨਾਂ ਦੇ ਅਸੀਂ ਚਾਹੇ congress ਨਾਲ ਸੰਬੰਧ ਰੱਖਦੇ ਹਾਂ, ਪਰ MLA ਸਾਹਿਬ ਨੇ ਕਿਹਾ ਵੀ ਠੀਕ ਆ, ਤੁਸੀਂ ਉਹਨਾਂ ਦਾ ਸਾਥ ਦਿਓ। ਅਸੀਂ ਉਹਨਾਂ ਦੇ ਕਹਿਣ ਤੇ ਸਾਥ ਦੇਣੇ ਔਰ ਉਹਨਾਂ ਦੇ ਕਹਿਣ ਦੇ ਉੱਤੇ ਹੀ ਟਰਾਲੀਆਂ ਲੱਗੀਆਂ।
ਅਸੀਂ ਆਪਦੀ ਪਿੰਡ ਦੀ ਪੰਚਾਇਤ ਲਈ ਧਰਨਾ ਲਾਇਆ ਜੀ।
ਹਾਂ, ਅਸੀਂ ਆਪਦੇ ਪਿੰਡ ਵਾਲਿਆਂ ਅਸੀਂ ਰਲ ਕੇ ਧਰਨਾ ਅਸੀਂ ਸ਼ੁਰੂ ਕੀਤਾ ਵਾ। ਇਹਦੇ ਕਿਸੇ ਪੋਲੀਟੀਕਲ ਬੰਦੇ ਦਾ ਜਾਂ ਹਾਂ ਪਬਲਿਕਲੀ ਆ ਕੇ ਜਿਹੜਾ ਮਰਜ਼ੀ ਬੰਦਾ ਬੈਠੇ, ਹਰੇਕ ਦਾ ਸਵਾਗਤ ਆ। ਠੀਕ ਆ ਨਹੀਂ ਗੱਲ, ਪਰ ਆਪਾਂ ਇੱਥੇ ਕਿਸੇ ਦੇ ਦੋਸ਼ ਕੱਢਣ ਨਹੀਂ ਆਏ। ਆਪਣਾ ਕੰਮ ਸਿਰਫ ਆ ਸ਼ਹਿਰ ਦੀ ਖਾਤਰ ਆਪਦੇ ਚਾਹੇ ਜੋ ਵੀ ਕਰਨਾ ਪਵੇ ਉਹ ਅਸੀਂ ਕਰਾਂਗੇ। ਸਾਡਾ ਇੰਨੇ ਇੰਨੀ ਬੇਨਤੀ ਹੈ ਜੀ।
ਠੀਕ ਹੈ ਜੀ।
ਹਰ ਬੰਦਾ ਜਿਹੜਾ ਸ਼ਹਿਰ ਨੂੰ ਪਿਆਰ ਕਰਦਾ ਉਹ ਧਰਨੇ 'ਚ ਬੈਠੇ ਆ ਕੇ।
ਬਿਲਕੁਲ ਜੀ ਬਿਲਕੁਲ। ਅਸੀਂ ਸਾਰੇ ਨਗਰ ਵਾਸੀਆਂ ਵੱਲੋਂ, ਅਸੀਂ ਗਊਸ਼ਾਲਾ ਸਾਰੇ ਜਿਹੜੇ ਇੱਥੇ ਰੋਜ਼ ਵਿਚਰਦੇ ਆ ਜੀ, ਉਹਨਾਂ ਵੱਲੋਂ ਇਹ ਸਾਰਾ ਮੁਹਿੰਮ ਚਲਾਈ ਗਈ ਆ।
ਧਰਨੇ 'ਚ ਆ ਕੇ ਬੈਠੇ
ਸਰਪੰਚ ਸਾਹਿਬ ਸਾਡੇ ਵਧਾਈ ਦੇ ਪਾਤਰ ਆ। ਕਿੱਥੇ ਆ? ਇਸ ਵੀਰ ਦੇ ਲਈ ਜ਼ੋਰਦਾਰ ਤਾੜੀਆਂ ਜੀ, ਜਿਹਨੇ ਮੂਹਰੇ ਲੱਗ ਕੇ ਇਸ ਮੁਹਿੰਮ ਦਾ ਝੰਡਾ ਜਿੰਦਾਬਾਦ।
ਅਗਵਾੜ ਖਵਾਜਾ ਵਾਜੂ
ਇਸ ਬੰਦੇ ਨੇ ਇਸ ਬੰਦੇ ਨੂੰ ਗਊ ਮਾਤਾ ਨੇ ਕਹਿ ਲਓ ਪ੍ਰਮਾਤਮਾ ਨੇ ਸ਼ਕਤੀ ਦਿੱਤੀ ਹੈ, ਜਿਹੜਾ ਇਹਨੇ ਝੰਡਾ ਚੱਕਿਆ। ਅਸੀਂ ਸਾਰੇ ਇਹਦੀ ਐਨ ਮੋਢੇ ਨਾਲ ਮੋਢਾ ਖੜ ਕੇ ਨਾਲ ਖੜਾਂਗੇ, ਇਹਦੇ ਨਾਲ ਨਾਲ ਤੁਰਾਂਗੇ ਵੀ, ਔਰ ਤਨੋਂ ਮਨੋਂ ਤਨੋਂ ਜਿਹੜੀ ਚੀਜ਼ ਕਹੋਗੇ ਅਸੀਂ ਹਾਜ਼ਰ ਹਾਂ। ਕਿਉਂਕਿ ਇੱਥੇ ਗਊਸ਼ਾਲਾ, ਇੱਥੇ ਮੰਦਿਰ, ਇੱਥੇ ਨਾਨਕਸਰ ਜਾਣਾ, ਕਿਸੇ ਨੇ ਵੀ ਲੰਘਣਾ ਸਾਰਾ ਦਿਨ ਟੀਚਰਸ ਖੜੇ, ਦੇਖੋ ਇਹਨਾਂ ਨੂੰ ਪੁੱਛੋ ਜਿਹੜੇ ਇੱਥੇ ਮੂੰਹ ਢੱਕ ਕੇ ਚੁੰਨੀਆਂ ਇੱਕ ਪਾਸੇ ਸਕੂਟਰੀ ਚਲਾਉਣੀ ਆ, ਮੂੰਹ ਢੱਕਣ ਕੋ ਉਹ ਕੀ ਕਰਨ, ਬੱਚਿਆਂ ਨੂੰ ਲੈ ਕੇ ਰੋਜ਼ ਸਕੂਲ ਛੱਡਣ ਜਾਂਦੇ ਜਿਹੜੀਆਂ ਲੇਡੀਜ਼ ਸੁਬਾਹ, ਉਹ ਇੱਥੇ ਰੋਜ਼ ਹਾਦਸਿਆਂ ਦਾ ਇੱਥੇ ਬਣਿਆ ਹੋਇਆ। ਅਸੀਂ ਐਡਾ ਵਧੀਆ ਚੀਜ਼ ਬਣੀ ਹੋਈ ਆ, ਅਸੀਂ ਇਹਨੂੰ ਐਨ ਪਾਰਕ ਬਣਾ ਕੇ ਇੱਥੇ ਵਧੀਆ ਚੀਜ਼ ਐਨ ਬੂਟੇ ਲਾ ਕੇ, ਕੱਲ ਆਪਣੀ ਸਰਪੰਚ ਸਾਹਿਬ ਗੱਲ ਹੋਈ, ਅਸੀਂ ਬਣਾਉਣਾ। ਔਰ ਇਹ ਸਾਰੇ ਨਗਰ ਵਾਸੀਆਂ ਵੱਲੋਂ ਆ, ਸਾਰੇ ਵੱਧ ਚੜ ਕੇ ਇਹਦੇ ਵਿੱਚ ਸਹਿਯੋਗ ਦਿਓ ਇਸ ਇਸ ਮੁਹਿੰਮ ਨੂੰ। ਆਪਾਂ ਇਹ ਆਪਾਂ ਇੱਕ ਜੰਗ ਜਿੱਤਣੀ ਆ ਔਰ ਆਪਾਂ ਇੱਥੇ ਕੂੜੇ ਦਾ ਡੰਪ ਪੱਕੇ ਤੌਰ ਤੇ ਬੰਦ ਕਰਾਉਣਾ ਜੀ। ਜੈ ਗਊ ਮਾਤਾ, ਜੈ ਗੋਪਾਲ।
ਤੇ ਲੋਕਾਂ ਦੀ ਪੁਰਜ਼ੋਰ ਮੰਗ ਹੈਗੀ ਆ ਵੀ ਇਸ ਕੂੜੇ ਦੇ ਡੰਪ ਨੂੰ ਜਲਦ ਤੋਂ ਜਲਦ ਚੱਕਿਆ ਜਾਵੇ। ਤੁਸੀਂ ਵੇਖਦੇ ਰਹੋ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।